ਪੁਰਾਣਾ ਸ਼ਿਵਲਿੰਗ ਆ।
ਹਾਂ, ਲੋ ਜੀ, ਕਰੋ ਜੀ ਦਰਸ਼ਨ ਸ਼ਿਵਲਿੰਗ ਦੇ। ਬਹੁਤ ਪੁਰਾਤਨ ਸ਼ਿਵਲਿੰਗ ਵਾ। ਕਿਹਾ ਦੱਸਿਆ ਕਿ ਬਾਹਰ ਉਹਨਾਂ ਨੇ ਪੰਡਤ ਜੀ ਨੇ ਕਿ ਇਹ ਹੈਗਾ ਆ maharaja Ranjit Singh ਦੇ ਟਾਈਮ ਦਾ ਮੰਦਿਰ ਵੀ ਬਣਿਆ ਹੈ। ਇੱਦਾਂ ਆ ਬਣਿਆ ਹੋਇਆ ਮੰਦਿਰ ਮਾਤਾ ਦਾ। ਲਓ ਜੀ, ਜਿਸ ਵੇਲੇ ਮੰਦਿਰ 'ਚ ਸ਼ਾਮਲ ਹੁੰਦੇ ਆ ਤੇ ਪਹਿਲਾਂ ਸਾਨੂੰ ਮਾਤਾ ਰਾਣੀ ਦੇ ਦਰਸ਼ਨ ਹੁੰਦੇ ਆ, ਵਰਖੰਡੀ ਮਾਤਾ ਦੇ। ਤੇ ਨਾਲ ਤੇ ਇਹ ਰਸਤਾ ਜਾਂਦਾ ਹੈ ਜੀ ਬਰਨਾ ਸਾਹਿਬ ਨੂੰ। ਉਹਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਵੀਡੀਓ ਬਣੇ ਰਹੀਏ। ਇੱਥੇ ਹੈਗੇ ਔਲੀਆਂ ਦੇ ਦਰਖਤ ਬਹੁਤ ਲੱਗੇ ਹੋਏ ਆ। ਇਹ ਵੀ ਕੱਚਾ ਰਸਤਾ ਜਾਂਦਾ ਇੱਦਾਂ। ਇਹ ਦੇਖੋ ਜੀ, ਸਾਰਾ ਕੱਚਾ ਰਸਤਾ ਜਾਂਦਾ। ਇਹ ਵੀ ਦੇਖੋ ਜੰਗਲ ਔਰ ਸੁਨਸਾਨ ਰਸਤਾ ਆ। ਹੈ ਸ਼ਾਂਤੀ ਆ, ਬਿਲਕੁਲ ਸ਼ਾਂਤੀ ਰਸਤੇ। ਬਹੁਤ ਘੱਟ ਇੱਧਰ ਨੂੰ ਲੋਕੀ ਆਉਂਦੇ ਜਾਂਦੇ ਦੇਖਿਆ ਕਿ ਬਹੁਤ ਘੱਟ ਆ। ਕੋਈ ਪਸ਼ੂ ਪਸ਼ੂ ਚਰਾਉਣ ਆਉਂਦੇ ਆ, ਉੱਦਾਂ ਬਹੁਤ ਘੱਟ ਆ, ਖੇਤੀ ਬੰਨੇ ਆਉਂਦੇ ਆ ਜਿਹੜੇ ਆਉਂਦੇ ਆ। ਇਸ ਤਰ੍ਹਾਂ ਬਣਿਆ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਏ ਆ ਅਸੀਂ, ਸਾਡੀ ਯਾਤਰਾ ਚੱਲਦੀ ਪਈ ਆ ਪਹਾੜਾਂ ਦੀ ਹੈ ਨਾ, ਤੇ ਉਹਦੇ ਵਿੱਚ ਜੋ ਵੀ ਪੁਰਾਤਨ ਹੈ ਨਾ ਸਥਾਨ ਵਾ ਉਹ ਦਿਖਾਉਂਦੇ ਪਏ ਤੁਹਾਨੂੰ। ਤੇ ਵੀਡੀਓ ਨਾਲ ਬਣੇ ਰਹੀਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਅੱਜ ਅਸੀਂ ਆਏ ਆ ਦੂਸਰੇ ਮਾਤਾ ਦਾ ਮੰਦਿਰ, ਨਾਲੇ ਸ਼ਿਵਾ ਦਾ ਮੰਦਿਰ ਵਾ ਬਰਖੰਡੀ 'ਚ। ਤੇ ਬਰਖੰਡੀ ਦੇ ਨਾਂ 'ਤੇ ਇਹ ਪਹਾੜਾਂ 'ਚ ਬਣਿਆ ਹੋਇਆ ਮੰਦਿਰ। ਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਹੁਣ ਤੁਹਾਨੂੰ ਸ਼ਿਵਾ ਦੇ ਮੰਦਿਰ ਦੇ ਦਰਸ਼ਨ ਕਰਾਉਂਦੇ ਆ। ਤੇ ਚਲੋ ਜੀ ਅੰਦਰ ਚੱਲਦੇ ਹਾਂ, ਸ਼ਿਵਾ ਦੇ ਮੰਦਿਰ ਦਰਸ਼ਨ ਕਰਾਉਂਦੇ। ਤੇ ਤੁਸੀਂ ਵੀ ਕਰਿਓ, ਅਸੀਂ ਵੀ ਕਰਦੇ ਹਾਂ। ਤੇ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਤੇ ਇੰਨੀ ਮਤਲਬ ਕਿ ਦੇਖੋ ਪਹਾੜਾਂ 'ਚ ਬਿਲਕੁਲ ਰਿਸਕੀ ਕੰਮ ਆਉਣਾ ਹੈ ਨਾ, ਤੇ ਫਿਰ ਵੀ ਅਸੀਂ ਆਉਂਦੇ ਹਾਂ ਇੱਕ ਤੁਹਾਡੇ ਕਰਕੇ, ਵੀਡੀਓ ਬਣਾਉਣ ਕਰਕੇ, ਤੇ ਤੁਹਾਨੂੰ ਦਰਸ਼ਨ ਕਰਾ ਸਕੀਏ, ਜਿਹੜੇ ਘਰ ਬੈਠੀ ਸੰਗਤ ਆ ਉਹ ਦਰਸ਼ਨ ਕਰ ਸਕੇ। ਤੇ ਲਓ ਜੀ ਹੁਣ।
ਸਭ ਤੋਂ ਜਾਣੀ ਕਿ ਉਹੀ ਸੀਗਾ ਤ- ਤਗੜਾ ਰਾਜਾ। ਤੇ ਉਹਨੇ ਕਿਹਾ ਜੇ ਤੂੰ ਨਹੀਂ ਬਹਿਣਾ ਤਾਂ ਇਸ ਤਖਤ ਤੇ ਕੋਈ ਵੀ ਨਾ ਬੈਠੂਗਾ।
ਠੀਕ ਹੈ ਜੀ।
ਉਹ ਦਿੱਲੀ ਦਾ ਤਖਤ ਖਿੱਚ ਕੇ ਹਾਥੀ ਨਾਲ ਲਾਹੌਰ ਲੈ ਗਿਆ। ਉਹ ਖਾਲੀ ਪਿਆ ਉੱਥੇ ਉਦੋਂ ਬਾਅਦ।
ਅੱਛਾ।
ਅੱਛਾ ਚਲੋ ਜੀ।
ਇੱਧਰ ਇਸ ਮੰਦਰ ਨੂੰ ਡੇਢ ਸੌ ਕਿੱਲਾ ਦਾਨ ਕੀਤੀ ਹੈ ਪ੍ਰਾਪਰਟੀ maharaja Ranjit Singh ਨੇ, ਉੱਧਰ ਪੰਜਾਹ ਕਨਾਲਾਂ।
ਅੱਛਾ ਅੱਛਾ ਜੀ।
ਅੱਛਾ ਜੀ।
ਇਹ ਪੰਜਾਬ 'ਚ, ਉਹ ਹਿਮਾਚਲ 'ਚ।
ਅੱਛਾ, ਉਹ ਹਿਮਾਚਲ 'ਚ ਪੈ ਜਾਂਦਾ।
ਉਹ ਹਿਮਾਚਲ 'ਚ, ਇਹ ਪੰਜਾਬ 'ਚ ਪੈਂਦਾ।
ਜੀ।
ਅੱਛਾ।
ਉਹ ਪੰਜਾਹ ਕਮਾਇਆ।
ਹਾਂਜੀ, ਉਹ ਪੰਜਾਹ ਕਨਾਲ ਜਗ੍ਹਾ ਆ, ਇਹਦੇ ਨਾਲ ਤੇ ਡੇਢ ਸੌ ਡੇਢ ਸੌ ਕਿੱਲਾ।
ਅੱਛਾ।
ਇਹਦੇ ਨਾਲ ਡੇਢ ਸੌ ਕਿੱਲਾ।
ਹੂੰ।
ਹਾਂ, ਜਦੋਂ ਆਏ ਨਾ ਹੁਸ਼ਿਆਰਪੁਰ ਤੋਂ,
ਹਾਂਜੀ ਹਾਂਜੀ।
ਹਾਂਜੀ।
ਤੰਗ ਪਹਾੜੀਆਂ ਬਿਲਕੁਲ ਟਾਈਟ, ਉੱਥੋਂ ਸਾਡੇ ਮੰਦਰ ਦਾ ਰਕਬਾ ਸ਼ੁਰੂ ਹੋ ਗਿਆ ਇੱਧਰ ਨੂੰ।
ਹਾਂਜੀ ਹਾਂਜੀ।
ਉਹ ਚੱਲ ਗਿਆ ਉਹ ਸਾਹਮਣੇ ਇੱਧਰ
ਹੂੰ।
ਠੀਕ ਹੈ ਜੀ।
ਖੱਡ ਪਜੌਰ ਨਾਲ ਚੱਕ, ਖੜਕਾ ਨਾਲ ਚੱਕ, ਖੜਕਾ ਚੱਕ ਦੋਨਾਂ ਨਾਲ।
ਚਾਹ ਖੜਕਾ ਨਾਲ ਜਾ ਲੱਗਾ ਨਾ।
ਠੀਕ ਜੀ। ਲਓ ਜੀ, ਕਰੋ ਜੀ ਦਰਸ਼ਨ shiv Mandir ਵੇਖੋ।
ਤੇ ਦੇਖੋ ਜੀ, ਬਿਲਕੁਲ ਪੁਰਾਤਨ ਹੈਗਾ ਇਹ ਸਾਰਾ ਹੀ।
maharaja Ranjit Singh ਦਾ ਟਾਈਮ ਦਾ ਜਿਹੜਾ ਉਹੀ ਹੈ ਨਾ, ਉਹੀ ਚੀਜ਼ਾਂ।
ਹਾਂ, maharaja Ranjit Singh ਦੇ ਟਾਈਮ ਦਾ ਇਹ ਮੰਦਿਰ। ਤੇ ਤੇ ਹੈ ਵੀ ਪੁਰਾਤਨ ਵਾ। ਤੇ ਇੱਥੇ ਕੂਆ ਬਣਾਇਆ ਹੋਇਆ ਪਾਣੀ ਵਾਸਤੇ, ਦੇਖ ਸਕਦੇ ਪਾਣੀ ਜਮ੍ਹਾਂ ਕਰਨ ਵਾਸਤੇ। ਤੇ ਲਓ ਜੀ, ਕਰੋ ਜੀ ਦਰਸ਼ਨ ਸ਼ਿਵਾਂ ਦੇ ਮੰਦਿਰ ਦੇ। ਲਓ ਜੀ, ਤੇ ਪੁੱਛਣ ਤੇ ਉਹਨਾਂ ਨੇ ਦੱਸਿਆ ਕਿ ਇਹ maharaja Ranjit Singh ਦੇ ਟਾਈਮ ਦਾ ਇਹੋ ਮੰਦਿਰ। ਤੇ ਇੱਧਰ ਨੰਦੀ ਮਹਾਰਾਜ ਜੀ ਤੇ ਨੰਦੀ ਮਹਾਰਾਜ ਦੇ ਦਰਸ਼ਨ ਕਰੋ। ਤੇ ਇੱਧਰ ਹੈ ਜੀ ਮਾਤਾ, ਤੇ ਸਾਹਮਣੇ ਹੈ ਜੀ ਜੀ ਸ਼ਿਵ ਸ਼ੰਕਰ ਜੀ। ਲਓ ਜੀ, ਇਹ ਦਰਵਾਜ਼ੇ ਵੀ ਦੇਖੋ, ਬਹੁਤ ਪੁਰਾਤਨ ਦਰਵਾਜ਼ੇ ਬਣੇ ਹੋਏ ਆ।
ਹਾਂ,
ਤੇ ਇਹ ਹੈ ਜੀ ਸ਼ਿਵਾ ਦਾ।
ਪੁਰਾਣੀ ਪਿੰਡੀ ਆ, ਪੁਰਾਣਾ ਸ਼ਿਵਲਿੰਗ ਆ।
ਹਾਂ ਹਾਂ, ਲਓ ਜੀ, ਕਰੋ ਜੀ ਦਰਸ਼ਨ ਸ਼ਿਵਲਿੰਗ ਦੇ। ਬਹੁਤ ਪੁਰਾਤਨ ਸ਼ਿਵਲਿੰਗ ਆ। ਕਿਹਾ ਦੱਸਿਆ ਕਿ ਬਾਹਰ ਉਹਨਾਂ ਨੇ ਪੰਡਤ ਜੀ ਨੇ ਕਿ ਇਹ ਹੈਗਾ ਆ maharaja Ranjit Singh ਦੇ ਟਾਈਮ ਦਾ ਮੰਦਿਰ ਵੀ ਬਣਿਆ ਆ। ਤੇ ਇੱਧਰ ਡਮਰੂ ਮਾ ਸ਼ਿਵ ਸ਼ਿਵਾ ਦਾ, ਇੱਧਰ ਹਨੂੰਮਾਨ ਜੀ ਦੀ ਪ੍ਰਤਿਮਾ। ਤੇ ਕਰੋ ਜੀ ਦਰਸ਼ਨ ਤੁਸੀਂ ਵੀ।
ਹੱਥ ਨਾਲ ਅੱਛਾ।
ਹਾਂ, ਧਨੁਸ਼ ਵੀ ਰੱਖਿਆ ਹੋਇਆ ਦੇਖੋ, ਬਾਹਰ ਵੀ ਹੈਗਾ ਇੱਦਾਂ ਚੀਜ਼ਾਂ ਨਾ।
ਹਾਂ,
ਇਹ ਦੇਖੋ ਜੀ ਧਨੁਸ਼ ਆ ਇੱਧਰ। ਤੇ ਲਓ ਜੀ, ਲਓ ਜੀ, ਕਰੋ ਜੀ ਦਰਸ਼ਨ। ਆਪਾਂ ਕਰੀਏ। ਜੈ ਸ਼੍ਰੀ ਭੋਲੇ ਭੰਡਾਰੀ ਮਿਹਰ ਕਰੀਏ। ਜੈ ਸ਼ਿਵ ਜੀ ਮਹਾਰਾਜ ਜੀ ਮਿਹਰ ਕਰੀਏ। ਹਨੂੰਮਾਨ ਜੀ ਮਹਾਰਾਜ ਜੀ ਮਿਹਰ ਕਰੀਏ।
ਉਹ ਚੀਜ਼ ਸਾਰਾ ਬੜਾ ਤਰਸ਼ੂਲ ਛੋਟੇ ਹੋਰ
ਹਮ ਦੇਖੋ ਜੀ ਛੋਟਾ ਤ੍ਰਿਸ਼ੂਲ।
ਆ ਬਾਹਰ ਨੰਦੀ ਮਹਾਰਾਜ।
ਹਮ ਤੇ ਇਹ ਸ਼ਿਵ ਪਰਿਵਾਰ ਵਾ ਇਸ ਸਾਈਡ ਦੇਖੋ, ਤੇ ਇਹ ਸ਼ਿਵ ਪਰਿਵਾਰ ਆ ਇੱਧਰ ਲੱਗਿਆ ਹੋਇਆ। ਤੇ ਇੱਧਰ ਡਮਰੂ ਤ੍ਰਿਸ਼ੂਲ, ਕਰੋ ਜੀ ਦਰਸ਼ਨ ਤੁਸੀਂ ਵੀ। ਤੇ ਇੱਧਰ ਸ਼ੰਖ ਪਿਆ ਆ ਤੇ ਇੱਧਰ ਧਨੁਸ਼ ਪਿਆ ਹੈ ਦੇਖੋ। ਲਓ ਜੀ, ਚੈੱਕ ਕਰੋ ਤੇ ਤੁਸੀਂ ਵੀ ਦਰਸ਼ਨ ਕਰੋ ਸੰਗਤ ਜੀ।
ਤੇ ਇਹ ਬਹੁਤ ਪੁਰਾਤਨ ਆ ਦੇਖਣ 'ਚ। ਦੇਖੋ ਤੁਸੀਂ ਸ਼ਿਵਲਿੰਗ ਦੇਖੋ, ਬਿਲਕੁਲ ਲਾਗੇ ਦੇਖੋ ਤੇ ਦੇਖੋ ਜੀ, ਤੇ ਬਿਲਕੁਲ ਪੁਰਾਤਨ ਸ਼ਿਵ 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 ਦੇਖੋ ਇਸ ਤਰ੍ਹਾਂ ਬਣਿਆ ਹੋਇਆ। ਤੇ ਜਿੱਦਾਂ ਕਿ ਪਹਿਲਾਂ ਦੱਸਿਆ ਸੀ ਤੁਹਾਨੂੰ ਕਿ ਇਹ maharaja Ranjit Singh ਦੇ ਟਾਈਮ ਦਾ ਸ਼ਿਵਾਂ ਦਾ ਹੈ ਮੰਦਿਰ। ਤੇ maharaja Ranjit Singh ਨੇ ਦੱਸਿਆ ਕਿ ਡੇਢ ਸੌ ਕਿੱਲਾ ਕਿੱਦਾਂ ਕਿ ਉਹ ਜ਼ਮੀਨ ਦੇ ਕੇ ਗਏ ਉਹ ਆ। ਤੇ ਲਓ ਜੀ, ਇਹ ਨਿੱਕਾ ਜਿਹਾ ਤ੍ਰਿਸ਼ੂਲ ਆ ਜੀ। ਲਓ ਜੀ, ਇਹ ਤੁਹਾਨੂੰ ਦਰਸ਼ਨ ਕਰਾਏ ਸ਼ਿਵਾ ਦੇ ਮੰਦਿਰ ਦੇ, ਤੇ ਬਹੁਤ ਸੋਹਣਾ ਬਣਿਆ ਹੋਇਆ ਆ। ਤੇ ਚਲੋ ਜੀ, ਇਹ ਤੁਹਾਨੂੰ ਤੇ ਕਰਾਏ ਆ। ਤੇ ਚੱਲਦੇ ਆ ਬਾਹਰ ਹੁਣ। ਤੇ ਇੱਕ ਚੀਜ਼ ਅਸੀਂ ਇੱਥੇ ਦੇਖ, ਇਹ ਪਤਾ ਨਹੀਂ ਕੀ ਬਣਿਆ ਆਹ ਵਾਲੀ ਚੀਜ਼ਾਂ ਨਾ।
ਬਾਹਰੋਂ ਆਇਆ ਉਹ। ਕਿਹੜਾ ਬੇੜਾ?
ਹਾਂ, ਬੇੜਾ ਆ।
ਬੇੜਾ ਕਿਹੜਾ ਚੜਾਇਆ?
ਅੱਛਾ,
ਆਹ ਦਰਵਾਜ਼ਾ ਲੱਗਾ ਸੀ ਬਾਹਰ।
ਇਹ ਦੇਖੋ ਕਿੰਨੀਆਂ ਪੁਰਾਣੀਆਂ ਗਾਗਰਾਂ ਨੇ। ਦੇਖੋ ਜੀ, ਆਹ ਤਾਂ ਬਹੁਤ ਪੁਰਾਤਨ ਗਾਗਰ ਵਾ। ਤੇ ਲਓ ਜੀ,
ਇਹ ਵੀ ਬੇੜਾ ਹੈ।
ਹਾਂ, ਇਹ ਵੀ ਬੇੜਾ ਹੀ ਆ। ਤੇ ਇਹ ਦੇਖੋ ਬਾਹਰ ਪਹਾੜੀ ਹੈ, ਦੱਸ ਦੇਖੋ। ਤੇ ਜਿੱਦਾਂ ਕਿ ਪਹਿਲਾਂ ਮੈਂ ਤੁਹਾਨੂੰ ਦੱਸਿਆ ਹੀ ਆ ਕਿ ਇਹ ਸਾਰਾ ਬਾਹਰੋਂ ਆ ਤੇ ਅੰਦਰੋਂ ਤੁਹਾਨੂੰ ਦਰਸ਼ਨ ਕਰਾਤੇ ਆ, ਤੇ ਇਹ ਬਾਹਰੋਂ ਆ ਸਾਰਾ ਬਣਿਆ ਹੋਇਆ। ਤੇ ਇਸ ਕਰਕੇ ਤੇ ਚਲੋ, ਤੇ ਇਸ ਕਰਕੇ ਕਹਿੰਦੇ ਆ ਕਿ ਵੀਡੀਓ ਨੂੰ ਜ਼ਰੂਰ ਫੁੱਲ ਵਾਚ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਕਿ ਬਹੁਤ ਹੈ ਨਾ।
ਅਜੇ ਮਾਤਾ ਦੇ ਜਾ ਕੇ
ਇਹ ਦੇਖੋ ਸਾਰਾ ਪੁਰਾਤਨ ਹੀ ਬਣਿਆ ਹੋਇਆ, ਜਿੱਦਾਂ ਪਹਿਲਾਂ ਵੀ ਤੁਹਾਨੂੰ ਦਿਖਾਇਆ ਕਿ ਸਾਰਾ ਪੁਰਾਤਨ ਬਣਿਆ ਹੋਇਆ ਹੈ, ਪੁਰਾਣਾ ਹੀ ਆ ਸਾਰਾ ਬਣਿਆ ਹੋਇਆ ਮੰਦਿਰ। ਤੇ ਮੋੜਲਾ ਮੇਨ ਐਂਟਰੀ ਵੀ ਹਾਂ ਪੱਥਰਾਂ ਦਾ ਹੀ ਆ।
ਪੱਥਰਾਂ ਦਾ ਬਣਿਆ ਆ, ਇੱਟਾਂ ਨਹੀਂ ਆ, ਪੱਥਰ ਆ ਪੁਰਾਣੇ।
ਹੂੰ, ਆਹ ਪੱਥਰਾਂ ਦਾ ਬਣੀ ਹੋਈ ਹੈ ਇਹ ਕੰਧ, ਪੁਰਾਤਨ ਹੀ ਆ ਸਾਰਾ।
ਹੂੰ।
ਤੇ ਲੋ ਜੀ, ਇਹ ਤਾਂ ਤੁਹਾਨੂੰ ਦਰਸ਼ਨ ਕਰਾਇਆ। ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਪਹਿਲਾਂ ਹਨਾ shiv Mandir ਦੇ ਦਰਸ਼ਨ ਕਰਾਏ, ਉਹ ਹੈਗਾ ਸਾਹਮਣੇ ਉਹ shiv Mandir, ਤੇ ਸ਼ਿਵਾ ਦੇ ਨਾਲ ਹੀ ਹੈਗਾ ਆ ਮਾਤਾ ਜੀ ਦਾ ਸਥਾਨ ਬਣਿਆ ਹੋਇਆ ਆ, ਤੇ ਉਹ ਵੀ ਦੇਖਦੇ ਆ। ਤੇ ਉਹ ਸਾਹਮਣੇ ਆ ਦੇਖੋ ਜੀ ਹਨਾ। ਤੇ ਵੀਡੀਓ ਨੂੰ ਬਣੇ ਰਹੀਓ। ਇਹ ਦੇਖੋ ਬਿਲਕੁਲ ਪਹਾੜਾਂ 'ਚ ਹੀ ਇਹੋ ਬਣਿਆ ਹੋਇਆ, ਦੇਖੋ ਜੀ ਤੁਸੀਂ ਵੀ ਦੇਖ ਸਕਦੇ ਆ। ਤੇ ਪਹਾੜੀ ਦੀ ਚੋਟੀ ਤੇ ਆ ਬਣਿਆ ਹੋਇਆ ਮੰਦਿਰ, ਤੇ ਉਹ ਦੇਖੋ ਸਾਹਮਣੇ ਮੰਦਿਰ। ਤੇ ਚਲੋ ਜੀ, ਵੀਡੀਓ ਨਾਲ ਬਣੇ ਰਹੀਓ ਤੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਣੇ ਆ। ਤੇ ਧੁੱਪ ਵੀ ਬਹੁਤ ਹੋ ਗਈ ਵਾ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਕਿ ਤੁਹਾਨੂੰ ਯਾਤਰਾ ਇਹ ਸਾਰੀ ਹੈ ਨਾ ਪਹਾੜਾਂ ਦੇ ਜੋ ਵੀ ਆ ਪੁਰਾਤਨ ਸਥਾਨ ਆ ਉਹਨਾਂ ਦੇ ਵੀਡੀਓ ਆ ਰਹੀਆਂ ਆ। ਇਸ ਕਰਕੇ ਤੁਸੀਂ ਨਾ ਜਿਹੜੇ ਨਵੇਂ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਫੁੱਲ ਵਾਚ ਕਰ ਲਿਆ ਕਰੋ, ਕਿਉਂਕਿ ਪਹਾੜਾਂ 'ਤੇ ਆਉਣਾ ਬਿਲਕੁਲ ਰਿਸਕੀ ਕੰਮ ਆ। ਇੱਕ ਆਪਣੀ ਜ਼ਿੰਦਗੀ ਰਿਸ ਰਿਸਕ 'ਚ ਪਾ ਕੇ ਆ ਰਹੇ ਹਾਂ ਅਸੀਂ, ਤਾਂ ਤੁਸੀਂ ਵੀ ਦੇਖੋ ਇਸ ਕਰਕੇ। ਤੇ ਵੀਡੀਓ ਜ਼ਰੂਰ ਫੁੱਲ ਵਾਚ ਕਰ ਲਿਆ ਕਰੋ, ਲਾਈਕ ਜ਼ਰੂਰ ਕਰ ਦਿਆ ਕਰੋ ਹਨਾ।
ਸਾਹ ਚੜ੍ਹ ਗਿਆ। ਹੁਣ ਉਹ ਦੇਖੋ ਪੌੜੀਆਂ ਚੜ੍ਹ ਕੇ ਜਾਵਾਂਗੇ ਉੱਪਰ। ਤੇ ਚਲੋ ਜੀ ਚੱਲਦੇ ਹਾਂ, ਮਿਲਦੇ ਹਾਂ ਤੁਹਾਨੂੰ ਪੌੜੀਆਂ ਤੇ ਜਾ ਕੇ। ਲੋ ਜੀ ਮੰਦਿਰ ਤੇ ਗਏ ਹਾਂ ਪਹੁੰਚ। ਤੇ ਇਹ ਬਾਹਰ ਬਣਿਆ ਹੈ, ਇਹ ਵੀ ਬਣਿਆ ਮਾਤਾ ਦਾ ਸਥਾਨ ਬਣਿਆ ਹੋਊਗਾ। ਤੇ ਦੇਖਦੇ ਆ ਇਹ ਵੀ ਇੱਦਾਂ ਨਾ ਪੁਰਾਣੇ ਪੱਥਰਾਂ ਦਾ ਬਣਿਆ ਹੋਇਆ, ਦੇਖ ਸਕਦੇ ਆ। ਬਾਕੀ ਅੰਦਰ ਵੜ ਕੇ ਦੇਖਦੇ ਆ। ਤੇ ਲੋ ਜੀ ਇਹ ਦੇਖੋ ਪੱਥਰਾਂ ਦਾ ਹੀ ਆ ਪੁਰਾਣਾ ਬਣਿਆ ਹੋਇਆ ਸਾਰਾ। ਲੋ ਜੀ ਤੇ ਇੱਥੇ ਲੱਗਦਾ ਕਿ ਸ਼ਿਵਲਿੰਗ ਆ ਰੱਖਿਆ ਹੋਇਆ, ਸਥਾਪਿਤ ਕੀਤਾ ਹੋਇਆ ਇਸ ਇਸ ਤਰ੍ਹਾਂ ਹੈ। ਪਰ ਹਾਂ ਦੇਖੋ ਉੱਪਰ ਨੂੰ ਦੇਖੋ ਕਿਆ ਬਣੀ ਹੋਈ ਚੀਜ਼ ਹੈ ਨਾ। ਤੇ ਇਸ ਤਰ੍ਹਾਂ ਬਣਿਆ ਹੋਇਆ, ਸ਼ਿਵਾਂ ਦਾ ਸਥਾਨ ਬਣਿਆ ਹੋਇਆ ਤੇ ਸ਼ਿਵਲਿੰਗ ਹੈ। ਤੇ ਚਲੋ ਜੀ ਹੁਣ ਚੱਲਦੇ ਆ ਪੌੜੀਆਂ ਚੜ੍ਹ ਕੇ ਉੱਪਰ ਨੂੰ। ਲੋ ਜੀ ਇਸ ਤਰ੍ਹਾਂ ਪੌੜੀਆਂ ਆ ਤੇ ਹੁਣ ਚੜ੍ਹ ਕੇ ਚੱਲਦੇ ਉੱਪਰ ਨੂੰ। ਤੇ ਚਲੋ ਜੀ ਤੇ ਉੱਪਰ ਜਾ ਕੇ ਤੁਹਾਨੂੰ ਦਰਸ਼ਨ ਕਰਾਉਣੇ ਆ। ਤੇ ਬਹੁਤ ਖੰਡੀ ਮਾਤਾ ਦੇ। ਤੇ ਇਹ ਵੀ ਪੁਰਾਤਨ ਪ੍ਰਾਚੀਨ ਮੰਦਿਰ ਹੀ ਆ ਜੀ।
ਆ ਜਾ ਦੇਖਿਆ, ਉਹਨਾਂ ਚੀਜ਼ਾਂ ਤੇ ਪਹੁੰਚੇ ਗਏ ਅੱਜ, ਉਹਨਾਂ ਚੀਜ਼ਾਂ ਤੇ ਅੱਜ ਪਹੁੰਚੇ ਗਏ ਆ।
ਹੈਂ
ਆਹ ਦੇਖ,
ਹਾਏ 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 ਹਾਏ
ਸ਼ਿਵਾ ਦਾ ਮੰਦਿਰ, ਨੰਦੀ ਮਹਾਰਾਜ। ਆਹ ਤੇ ਪੁਰਾਣੀਆਂ ਮੂਰਤੀਆਂ ਜਿੱਦਾਂ ਕੋਲ
ਲੋ ਜੀ ਹੈਂ ਹਾਏ ਹਾਏ ਸਾਹ ਚੜ੍ਹ ਗਿਆ ਉੱਤੇ ਚੜ੍ਹਦੇ, ਹੋਰ ਸਾਹ ਚੜ੍ਹਦਾ, ਸਿੱਧੀ ਚੜ੍ਹਾਈ ਆ। ਦੇਖੋ ਜੀ ਕਰੋ ਜੀ ਦਰਸ਼ਨ ਤੁਸੀਂ ਵੀ। ਇਹ ਹੈ ਬਹੁਤ ਪੁਰਾਤਨ ਅੱਜ ਤੋਂ ਨਾ maharaja Ranjit Singh ਦੇ ਸਮੇਂ ਦਾ ਆ ਬਣਿਆ ਹੋਇਆ ਮੰਦਿਰ। ਤੇ ਇਹ ਹੈ ਸ਼ਿਵਲਿੰਗ। ਤੇ ਇੱਧਰ ਦੇਖੋ ਜੀ,
ਆ ਵੀ ਸ਼ਿਵਲਿੰਗ ਜਿਹਾ ਪੁਰਾਣਾ ਪੱਥਰ ਦੇ ਵਿੱਚੋਂ ਨਿਕਲੇ ਹੋਏ ਮੈਨੂੰ ਲੱਗਦਾ।
ਹਾਂ ਇਹ ਦੇਖੋ ਇੱਧਰ। ਤੇ ਲਓ ਜੀ ਕਰੋ ਜੀ ਤੁਸੀਂ ਦਰਸ਼ਨ। ਇੱਧਰ ਨੰਦੀ ਮਹਾਰਾਜ ਜੀ ਆ ਜੀ, ਆ ਲਓ ਦੇਖੋ ਜੀ ਨੰਦੀ ਮਹਾਰਾਜ, ਇੱਧਰ ਵੀ ਸ਼ਿਵਲਿੰਗ ਹੀ ਹੈ। ਇਹ ਲਓ ਜੀ ਹਾਂ ਤੇ ਕਰੋ ਜੀ ਦਰਸ਼ਨ ਤੁਸੀਂ ਵੀ।
ਜਦ ਸੌਣ ਦਾ ਸਮੇਂ ਹੁੰਦਾ ਇਹਨਾਂ ਦਾ, ਉਹ ਹੁੰਦਾ ਅਸੀਂ ਦਰਸ਼ਨ ਕਰਾਉਣੇ। ਉਹ ਨੰਦੀ ਮਹਾਰਾਜ
ਲਓ ਜੀ ਜਿਸ ਤਰ੍ਹਾਂ ਅਸੀਂ ਅੰਦਰ ਵੜਦੇ ਸਾਨੂੰ ਤ੍ਰਿਸ਼ੂਲ ਮਹਾਰਾਜ ਦੇ, ਨੰਦੀ ਮਹਾਰਾਜ ਦੇ, ਨੰਦੀ ਮਹਾਰਾਜ ਦੇ ਨਾਲ ਹੀ ਸਾਹਮਣੇ ਹੁੰਦੇ ਆ ਦਰਸ਼ਨ ਤਰਸ਼ੂ ਤ੍ਰਿਸ਼ੂਲ ਦੇ।
ਧੂਣਾ
ਤੇ ਇੱਧਰ ਹੈਗਾ ਹੈ ਦੇਖੋ ਧੂਣਾ ਹਜੇ ਵੀ ਚੱਲਦਾ ਪਿਆ ਹੈ। ਤੇ ਇੱਧਰ ਹੈਗਾ ਹੈ ਜੀ ਧੂਣਾ ਮਾਤਾ ਦਾ। ਬਾਕੀ ਅੰਦਰ ਜਾ ਕੇ ਦੇਖਦੇ ਹਾਂ। ਇਹ ਵੀ ਦੇਖੋ ਕਿੰਨਾ ਪੁਰਾਣਾ ਬਣਿਆ ਹੋਇਆ ਮਾਤਾ ਦਾ ਮੰਦਿਰ। ਲਓ ਜੀ ਕਰੋ ਜੀ ਦਰਸ਼ਨ ਤੁਸੀਂ ਵੀ। ਤੇ ਇਹ ਦੇਖੋ ਪੁਰਾਣੇ ਸਮੇਂ ਦੇ ਹਲ ਬਣੇ ਹੋਏ ਆ ਹਨਾ।
ਲਓ ਜੀ, ਕਰੋ ਜੀ ਮਾਤਾ ਰਾਣੀ ਦੇ ਦਰਸ਼ਨ। ਤੇ ਲਓ ਜੀ, ਇੱਦਾਂ ਆ ਬਣਿਆ ਹੋਇਆ ਮੰਦਿਰ ਮਾਤਾ ਦਾ। ਲਓ ਜੀ, ਜਿਸ ਵੇਲੇ ਮੰਦਿਰ 'ਚ ਸ਼ਾਮਲ ਹੁੰਦੇ ਆ ਤੇ ਪਹਿਲਾਂ ਸਾਨੂੰ ਮਾਤਾ ਰਾਣੀ ਦੇ ਦਰਸ਼ਨ ਹੁੰਦੇ ਆ, ਵਰਖੰਡੀ ਮਾਤਾ ਦੇ, ਤੇ ਨਾਲ ਹੀ ਹੈਗੇ ਆ ਗਣੇਸ਼ ਜੀ, ਨਾਲ ਹੀ ਹੈਗੇ ਹਨੂੰਮਾਨ ਮਾਨ ਮਹਾਰਾਜ ਜੀ।
ਲੈ
ਤੇ ਲਓ ਜੀ, ਇਸ ਤਰ੍ਹਾਂ ਬਣਿਆ ਹੋਇਆ। ਲਓ ਜੀ, ਕਰੋ ਜੀ ਦਰਸ਼ਨ। ਇਹ ਦੇਖੋ ਆਲੇ ਕਿੰਨੇ ਪੁਰਾਣੇ ਰੱਖੇ ਹੋਏ ਆ। ਤੇ ਜਿੱਦਾਂ ਕਿ ਤੁਹਾਨੂੰ ਦੱਸਿਆ ਹੀ ਹੈ, ਵਰਖੰਡੀ ਮਾਤਾ ਦਾ ਮੰਦਿਰ ਹੈ ਜੀ। ਲਓ ਜੀ, ਕਰੋ ਜੀ ਦਰਸ਼ਨ ਤੁਸੀਂ ਵੀ ਵਰਖੰਡੀ ਮਾਤਾ ਦੇ।
ਲਓ
ਇੱਧਰ ਜਿੱਦਾਂ ਕਿ ਤੁਹਾਨੂੰ ਦੱਸਿਆ ਗਣੇਸ਼ ਜੀ ਤੇ ਨਾਲ ਹੈਗੇ ਆ ਹਨੂੰਮਾਨ ਜੀ, ਬਜਰੰਗ ਬਲੀ ਆ।
ਬਜਰੰਗ ਬਲੀ। ਜੀ।
ਤੇ ਲਓ ਜੀ, ਲਓ ਜੈ ਮਾਤਾ ਰਾਣੀ, ਮਿਹਰ ਕਰੀ ਇੱਥੇ ਤੱਕ ਲਿਆਉਣ ਦੀ ਤੂੰ ਹੀ ਆ ਸਾਨੂੰ। ਜੈ ਮਾਤਾ ਰਾਣੀ ਜੀ। ਚਲੋ ਜੀ, ਤੇ ਚੱਲਦੇ ਹਾਂ, ਦਰਸ਼ਨ ਕਰਾਤੇ ਤੁਹਾਨੂੰ। ਲਓ ਜੀ, ਇਸ ਤਰ੍ਹਾਂ ਬਣਿਆ ਹੋਇਆ ਇਹ ਮੰਦਿਰ। ਮੰਦਿਰ ਵੀ ਬਹੁਤ ਪੁਰਾਤਨ ਮੰਦਿਰ ਬਣਿਆ ਹੋਇਆ, ਜਿੱਦਾਂ ਕਿ ਦੇਖੋ ਜੀ। ਲਓ ਜੀ, ਕਰੋ ਜੀ ਦਰਸ਼ਨ। ਬਹੁਤ ਪੁਰਾਤਨ ਮੰਦਿਰ ਹੈ। ਤੇ ਜਿੱਦਾਂ ਕਿ ਦੱਸਿਆ ਕਿ ਇਹ ਨਾ maharaja Ranjit Singh ਦੇ ਜਸਵਾਲ ਸਾਹਿਬ ਦੇ ਸਿੰਘ ਦੇ ਟਾਈਮ ਦਾ ਬਣਿਆ ਹੋਇਆ ਇਹ ਮੰਦਿਰ। ਤੇ ਤੇ ਤੁਹਾਨੂੰ ਦੇਖਣ ਹਾਂ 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 ਕਿਲੇ ਆ ਜਿੱਦਾਂ ਹੁੰਦੇ ਸੀ ਨਾ।
ਆਹ ਦਿੱਤਾ। ਆ ਇਹ ਕਿਲੇ ਵਾਲਾ ਟਾਈਪ ਬਣਾਇਆ ਕਿਲਿਆਂ ਵਾਂਗੂ ਬਣਿਆ। ਹੂੰ।
ਹਮ, ਚਾਰੋਂ ਪਾਸੇ ਆ ਨਾ, ਦੋ ਪਾਸੇ ਆ ਕਿਲੇ ਬਣੇ ਹੋਏ।
ਨਹੀਂ, ਦੋ ਬਸ ਇੱਧਰ ਤਾਂ ਆ।
ਇਹ ਦੇਖੋ ਜੀ,
ਹਾਂ।
ਇਹ ਦੇਖੋ ਜੀ, ਇਸ ਤਰ੍ਹਾਂ ਬਣਿਆ ਹੋਇਆ ਜਿੱਦਾਂ ਕਿਲੇ ਟਾਈਪ ਹੁੰਦਾ। ਤੁਹਾਨੂੰ ਬਾਹਰੋਂ ਵੀ ਦਿਖਾ ਦਿੰਦੇ, ਇਸ ਤਰ੍ਹਾਂ ਆ ਦੇਖੋ। ਲਓ ਜੀ,
ਹੂੰ।
ਤੇ ਉਹ ਦੇਖੋ ਦੂਸਰਾ ਸਾਹਮਣੇ ਦਿਖਾ ਦਿੰਦੇ, ਉਹ ਦੇਖੋ ਸਾਹਮਣੇ ਇਹ ਕਿਲੇ ਟਾਈਪ ਬਣਿਆ ਹੋਇਆ ਮੰਦਿਰ।
ਕਿਲੇ ਵਾਂਗੂ ਥੱਲੇ।
ਤੇ ਬਹੁਤ ਪੁਰਾਤਨ ਮੰਦਿਰ ਵਾ। ਕਹਿੰਦੇ ਕਿ maharaja Ranjit Singh ਦੇ, ਜਿੱਦਾਂ ਕਿ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ maharaja Ranjit Singh ਦੇ ਟਾਈਮ ਦਾ ਮੰਦਿਰ ਇਹ ਆ। ਤੇ ਆਹ ਦੇਖੋ, ਇਹ ਪੁਰਾਣੀ ਸਾਰੀ ਕਲਾਕਾਰੀ ਆ। ਹੁਣ ਤੇ ਇਹ ਚੀਜ਼ਾਂ ਕਿਤੇ ਵੀ ਨਹੀਂ ਦੇਖਣ ਨੂੰ ਆਹ ਦੇਖੋ ਮਿਲਣੀਆਂ। ਇੱਦਾਂ ਕੁਛ ਰੱਖਣ ਨੂੰ ਇੱਦਾਂ ਆਹ ਬਣੇ ਹੁੰਦੇ ਸੀ ਨਾ ਇਹ ਚੀਜ਼ਾਂ, ਹੁਣ ਤੇ ਹੈ ਹੀ ਨਹੀਂ ਇਹ ਆ। ਦੇਖੋ ਜੀ, ਲਓ ਜੀ, ਤੇ ਦੇਖਣ ਤੋਂ ਪਤਾ ਲੱਗਦਾ ਕਿ ਬਹੁਤ ਆ। ਦੇਖੋ ਨੀਚੇ ਵੀ ਦੇਖੋ ਕਿੰਨੇ ਸੋਹਣੇ ਹੈ ਨਾ ਹੈਗੀ ਆ।
ਲਓ ਜੀ, ਇਸ ਤਰ੍ਹਾਂ ਬਣਿਆ ਹੋਇਆ ਜੀ। ਤੇ ਇਹ ਦੇਖੋ ਤੁਸੀਂ, ਬਹੁਤ ਪੁਰਾਣਾ ਮੰਦਿਰ ਬਣਿਆ ਹੋਇਆ ਇਹ। ਤੇ ਜਿਹਦੇ ਤੁਹਾਨੂੰ ਦਰਸ਼ਨ ਕਰਾਏ ਆ। ਤੇ ਇੱਧਰ ਤ੍ਰਿਸ਼ੂਲ ਦੇਖੋ, ਸ਼ਿਵਾਂ ਦਾ ਤ੍ਰਿਸ਼ੂਲ ਆ, ਮਾਤਾ ਦਾ। ਤੇ ਕਰੋ ਜੀ ਦਰਸ਼ਨ ਤੁਸੀਂ ਵੀ।
ਪੰਜਾਹ ਕਿੱਲੇ ਇਸ ਮੰਦਿਰ ਦੇ ਨਾਂ ਤੇ ਲਾਏ ਸੀਗੇ maharaja Ranjit ਸਿੰਘ ਨੇ, ਡੇਢ ਸੌ ਕਿੱਲਾ ਉਸ ਨਾਂ ਦੇ।
ਹਾਂ। ਡੇ ਹਾਂ ਡੇਢ ਸੌ।
ਇਹ ਹਿਮਾਚਲ 'ਚ ਪੈ ਗਿਆ ਤੇ ਉਹ ਹੈਗਾ ਆ ਇੱਥੇ ਸਾਹਮਣੇ ਜਿਹਦਾ ਉਹ ਵੀ ਉਹ ਹੈਗਾ ਆ ਪੰਜਾਬ 'ਚ।
ਹਾਂ। ਹੂੰ। ਹੂੰ। ਇੱਦਾਂ ਪੰਡਤ ਨੇ ਦੱਸਿਆ ਕਿ ਸਾਨੂੰ ਕਿ ਉਹ ਜਿਹੜਾ ਆ ਸ਼ਿਵਾ ਦਾ ਪਹਿਲਾਂ ਤੁਹਾਨੂੰ ਦਰਸ਼ਨ ਕਰਾਏ ਆ, ਤੇ ਉਹ ਹੈਗਾ ਆ ਪੰਜਾਬ 'ਚ, ਉਹ ਹੈਗੇ ਆ ਡੇਢ ਸੌ ਕਿੱਲਾ ਸ਼ਿਵ ਮੰਦਿਰ ਦੇ ਨਾਂ ਆ।
ਇਹ ਮੰਦਿਰ ਜਿਹੜਾ ਹੈਗਾ
ਤੇ ਇਹ ਜਿਹੜਾ ਮੰਦਿਰ ਹੈ ਪੰਜਾਹ ਕਿੱਲੇ ਆ ਮੰਦਿਰ ਦੇ ਨਾਂ, ਤੇ ਇਹ ਪੈ ਜਾਂਦਾ ਹਿਮਾਚਲ 'ਚ। ਦੇਖੋ ਕੁਛ ਵੀ ਨਹੀਂ ਦੂਰੀ ਹੈਗੀ, ਦੂਰੀ ਕੁਛ ਨਹੀਂ ਹੈਗੀ, ਹਿਮਾਚਲ ਪੰਜਾਬ ਦੀ ਸਰਹੱਦ 'ਤੇ ਖੜ੍ਹੇ ਆ, ਜਿੱਦਾਂ ਕਹਿ ਲਈਦਾ ਕਿ ਇਸ ਤਰ੍ਹਾਂ ਹੈ ਨਾ। ਅਤੇ ਇਹ ਹਿਮਾਚਲ 'ਚ ਪੈ ਜਾਂਦਾ ਆ। ਅਤੇ ਲਓ ਜੀ, ਜਿਹੜੇ ਤੁਹਾਨੂੰ ਦਰਸ਼ਨ ਕਰਦੇ, ਤੁਹਾਨੂੰ ਜਿੱਦਾਂ ਦੱਸਿਆ ਆ ਕਿ ਇਹ ਦੇਖੋ ਅਰਲ ਬਣੇ ਹੋਏ ਆ ਨਾ, ਅਰਲੇ ਦੀਵੇ ਦੂਵੇ ਰੱਖਣ ਨੂੰ ਬਣੇ ਹੁੰਦੇ ਸੀ ਪਹਿਲੇ ਟਾਈਮਾਂ 'ਚ। ਤੁਸੀਂ ਆਪ ਦੇਖ ਸਕਦੇ ਇੱਥੋਂ ਕਿ ਕਿੰਨਾ ਪੁਰਾਣ ਪੁਰਾਣਾ ਆ, ਕਿੰਨੀ ਕਲਾਕਾਰੀ ਦਿਖਾਈ ਹੋਈ ਹੈ। ਇੱਧਰ ਵੀ ਦੇਖੋ, ਤੇ ਹਜੇ ਤੱਕ ਕੋਈ ਇੱਥੇ ਆਇਆ ਨਹੀਂ ਉਹ, ਜਿੱਥੇ ਤੱਕ ਸਾਨੂੰ ਪਤਾ ਆ।
ਚਲੋ।
ਤੇ ਅਸੀਂ ਆ ਪਹਿਲੇ ਆਉਣ ਵਾਲੇ ਇੱਥੇ।
ਹੋਰ ਵੀ।